ਹੈ ਕੋਈ 8-9 ਲੱਖ ਰੁਪਈਆ ਆਇਆ ਵਾ। ਚਲੋ ਮੈਂ ਕਿਹਾ ਚਲੋ ਸੇਫ ਪਏ ਰਹਿਣਗੇ। ਇੱਕ ਸਾਈਡ ਤੇ ਹੋ ਕੇ ਗੱਲ ਸੁਣਿਓ ਮਾੜੀ, ਹੈਂ।
ਹਾਂਜੀ, ਹਾਂਜੀ।
ਕੱਲੇ ਹੀ ਹੋ?
ਹਾਂਜੀ ਭਾਈ।
ਗੱਲ ਆਪਣੇ 'ਚ ਰਹਿਣੀ ਚਾਹੀਦੀ, ਤੀਜੇ ਬੰਦੇ ਤੱਕ ਗੱਲ ਨਹੀਂ ਜਾਣੀ ਚਾਹੀਦੀ, ਹਾਂ।
ਨਹੀਂ ਨਹੀਂ ਭਾਈ, ਉਹ ਕੋਈ ਗੱਲ ਨਹੀਂ ਯਾਰ। ਕੀ ਗੱਲ ਹੋ ਗਈ, ਸੁੱਖ ਵਾ?
ਗੱਲ ਹਾਂਜੀ, ਸੁੱਖ ਹੀ ਆ। ਪਤਾ ਕੀ ਹੋਇਆ, ਮੈਂ ਕਹਿ ਰਿਹਾ ਕਿ ਇੱਧਰ ਮੈਂ ਤੁਹਾਡੇ ਅਕਾਊਂਟ 'ਚ ਨਾ ਕੋਈ ਥੋੜੇ ਜਿਹੇ ਪੈਸੇ ਭੇਜਣੇ ਸੀ।
ਅੱਛਾ।
ਚਲੋ ਮੈਂ ਕਿਹਾ ਤੁਹਾਡੇ ਕੋਲ ਸੇਫ ਪਏ ਰਹਿਣਗੇ, ਤੁਹਾਨੂੰ ਪਤਾ ਬੰਦੇ ਨੂੰ ਜਿਹਦੇ ਤੇ ਮਾਣ ਹੁੰਦਾ ਨਾ, ਬੰਦਾ ਉਹਨੂੰ ਹੀ ਫੋਨ ਲਾਉਂਦਾ ਹੈ।
ਨਹੀਂ ਨਹੀਂ, ਇਹ ਤਾਂ ਹੈ ਭਾਈ, ਤੁਸੀਂ ਤਾਂ ਹੀ ਸਾਲ ਬਾਅਦ ਫੋਨ ਲਾਇਆ, 2 ਸਾਲ ਬਾਅਦ।
ਹਾਂਜੀ, ਤਾਂ ਹੀ ਤੇ ਮੈਂ ਕਹਿ ਰਿਹਾ, ਚਲੋ ਤੁਹਾਡੇ ਕੋਲ ਸੇਫ ਪਏ ਰਹਿਣਗੇ, ਜੇ ਤੁਹਾਨੂੰ ਕੋਈ ਵਿੱਚੋਂ ਲੋੜ ਪੈ ਵੀ ਜਾਵੇ ਕੋਈ ਵਰਤਣ ਵੁਰਤਣ ਦੀ ਤੇ ਕੋਈ ਗੱਲ ਨਹੀਂ, ਵਿੱਚੋਂ ਵਰਤ ਲਿਓ ਤੁਸੀਂ, ਤੇ ਬਾਕੀ ਤੁਸੀਂ ਆਪਣੇ ਕੋਲ ਰੱਖਿਓ।
ਨਹੀਂ, ਮੈਂ ਕਾਹਦੀ ਵਰਤਣੇ ਭਰਾਵਾ, ਸਹੀ ਆ, ਬਾਬੇ ਦੀ ਮਿਹਰ ਨਾਲ ਚੱਲੀ ਜਾਂਦਾ ਵਧੀਆ ਕੰਮ।
ਆਹੋ, ਤੇ ਆਪਣਾ ਕਿਹੜੇ ਬੈਂਕ ਦਾ ਅਕਾਊਂਟ ਆ ਭਲਾ?
ਮੇਰਾ ਭਾਈ HDFC।
ਆਹ ਦੇਖ ਲਓ, ਤੁਹਾਨੂੰ ਮੈਂ ਚੱਲਦੀ ਕਾਲ 'ਚ ਨਾ ਮੈਸੇਜ ਕੀਤਾ ਵਾ, ਦੇਖੋ ਮੈਸੇਜ ਆਇਆ ਵਾ ਹਾਏ ਦਾ।
ਇੱਕ ਮਿੰਟ ਦੇਖਦਾ ਭਾਈ। ਆ ਗਿਆ, ਹਾਂਜੀ।
ਆ ਗਿਆ ਮੈਸੇਜ?
ਆ ਗਿਆ, ਆ ਗਿਆ।
ਹਾਂਜੀ, ਤੁਸੀਂ ਨਾ ਮੈਨੂੰ ਬੈਂਕ ਦੀ ਕਾਪੀ ਦਾ ਨਾ ਫੋਟੋ ਪਾ ਦਿਓ, ਫਿਰ ਮੈਂ ਤੁਹਾਨੂੰ ਪੈਸੇ ਕਢਾ ਕੇ ਨਾ, ਜਿਹੜੀ ਮੈਨੂੰ ਬੈਂਕ ਦੀ ਸਲਿੱਪ ਮਿਲੇਗੀ, ਉਹਦਾ ਮੈਂ ਤੁਹਾਨੂੰ ਫੋਟੋ ਭੇਜ ਦਿਆਂਗਾ, ਹੈਂ।
ਠੀਕ ਆ ਭਾਈ।
ਹਾਂ, ਹੁਣੇ ਹੀ ਭੇਜ ਦਿਓ, ਮੈਂ ਲਾਈਨ ਤੇ ਆਂ।
ਬੈਂਕ ਦੀ ਕਾਪੀ ਤੇ ਯਾਰ ਘਰੇ ਪਈ ਆ, ਮੈਨੂੰ ਅਕਾਊਂਟ ਨੰਬਰ ਓਦਾਂ ਸ਼ਾਇਦ ਯਾਦ ਹੋਊਗਾ, ਮੈਂ ਦੇਖਦਾ ਜੇ ਲੱਭਦਾ ਕੋਈ।
ਹਾਂ, ਚਲੋ ਠੀਕ ਆ, ਫਿਰ ਲਿਖ ਕੇ ਤੇ IFSC code ਤੇ ਨਾਂ ਕੰਪਲੀਟ ਲਿਖ ਕੇ ਮੈਨੂੰ ਭੇਜ ਦਿਓ, ਹੈਂ।
ਕੋਈ ਗੱਲ ਨਹੀਂ। ਕੀ ਗੱਲ ਕੀ ਹੋਈ ਆ, ਚੱਕਰ ਕੀ ਪਿਆ ਵਾ?
ਉਹ ਪਤਾ ਕੀ ਗੱਲ ਆ ਵੀਰੇ, ਮੈਂ ਨਾ ਇੱਧਰ ਫਿਰ ਇਨਵੈਸਟਮੈਂਟ ਮੈਂ ਕਿਹਾ ਹੁਣ ਥੋੜੀ ਕਰਨੀ ਆ ਥੋੜੀ ਜਿਹੀ। ਚਲੋ ਮੈਂ ਕਿਹਾ ਵੀਰ ਕੋਲ ਪੈਸੇ ਸੇਫ ਪਏ ਨੇ, ਤੁਹਾਨੂੰ ਪਤਾ ਇਸ ਟਾਈਮ ਗੋਰੇ ਫਿਰਦੇ ਹੁੰਦੇ ਆ ਇੱਥੇ, ਫਿਰ ਇੰਨੇ ਪੈਸੇ ਬੰਦਾ ਕੋਲ ਨਹੀਂ ਨਾ ਰੱਖ ਸਕਦਾ ਹੈਗਾ, ਤਾਂ ਕਰਕੇ ਮੈਂ ਕਹਿ ਰਿਹਾ ਚਲੋ ਵੀਰ ਨੂੰ ਭੇਜ ਦਿੰਨੇ ਆਂ, ਵੀਰ ਕੋਲ ਪਏ ਰਹਿਣਗੇ।
ਨਹੀਂ, ਇਹ ਤੇ ਹੈ ਭਾਈ। ਅੱਛਾ, ਇੱਥੇ ਮਤਲਬ ਤੁਸੀਂ ਮੇਰੇ ਅਕਾਊਂਟ 'ਚ ਕਰ ਦੇਣੇ ਪੈਸੇ?
ਹਾਂ, ਹਾਂ।
ਕਿੰਨੇ ਪੈਸੇ ਕਰਨੇ ਆ? ਬੱਲੇ, ਮੈਂ ਕਿਹਾ ਖਰੇ ਕੋਈ 50-60 ਹਜ਼ਾਰ ਦੀ ਗੱਲ ਕਰੋਗੇ ਤੁਸੀਂ ਤੇ ਗੱਲ ਹੀ ਭੈਣ ਚੋ 8-9 ਲੱਖ। ਜੇ ਮੈਂ ਪੈਸੇ ਲੈ ਕੇ ਭੱਜ ਗਿਆ ਤੁਹਾਡੇ?
ਲੈ ਵੀਰੇ, ਤੁਹਾਨੂੰ ਪਤਾ ਫਿਰ ਜਿਹਦੇ ਤੇ ਬੰਦੇ ਨੂੰ ਮਾਣ ਹੁੰਦਾ ਨਾ, ਬੰਦਾ ਉਹਨੂੰ ਹੀ ਫੋਨ ਲਾਉਂਦਾ।
ਇਹ ਤੇ ਹੈ ਭਾਈ।
ਹਾਂਜੀ, ਤੇ ਹੁਣੇ ਮੈਨੂੰ ਨਾ ਫਿਰ ਭੇਜ ਦਿਓ ਤੇ ਮੈਂ ਲਾਈਨ ਤੇ ਹੀ ਆਂ।
ਯਾਰ, ਉਹ ਲੱਭਣੀ ਪੈਣੀ ਕਾਪੀ।
ਕਿੰਨਾ ਟਾਈਮ ਲੱਗ ਜਾਣਾ? 10-15 ਮਿੰਟ ਲੱਗ ਜਾਣੇ?
ਲੱਗ ਜਾਣੇ, ਹਾਂ, ਜ਼ਿਆਦਾ ਟਾਈਮ ਲੱਗੂਗਾ।
ਚਲੋ ਤੁਸੀਂ ਮੈਨੂੰ ਲਿਖ ਕੇ ਭੇਜ ਦਿਓ ਫਿਰ, ਲਿਖ ਕੇ ਭੇਜ ਦਿਓ।
ਯਾਰ, ਮੇਰੀ ਗੱਲ ਸੁਣੀਂ ਵੈਸੇ, ਐਵੇਂ ਵੇਟ ਨਾ ਕਰੀਂ, ਮੈਂ ਨਹੀਂ ਭੇਜਣੇ ਪੈਸੇ ਤੈਨੂੰ, ਅਕਾਊਂਟ ਨੰਬਰ ਮੈਂ ਨਹੀਂ ਭੇਜਣਾ।
ਕਿਉਂ?
ਯਾਰ, ਤੁਸੀਂ ਹਟ ਜਾਓ ਯਾਰ, ਬੱਸ ਕਰੋ ਤਾਂ, ਕੀ ਫਾਇਦਾ ਇਹਨਾਂ ਕੰਮਾਂ 'ਚ। ਸਾਲਾ ਫੋਨ ਕੱਟ ਗਿਆ। ਫੋਨ ਲਾਉਨੇ, ਦੁਬਾਰਾ ਲਾਉਨੇ ਆਂ। ਆਹ ਨੰਬਰ ਆ ਉਸਤਾਦ। ਹੈਲੋ ਭਾਈ, 5 ਮਿੰਟ ਗੱਲ ਕਰ ਲਾ। ਵੈਸੇ ਕੀ ਚੱਕਰ ਕੀ ਆ, ਕਿਹੜਾ ਮਤਲਬ ਪਾਕਿਸਤਾਨ ਤੋਂ ਤੁਸੀਂ ਕੰਮ ਕਰਦੇ ਆ? ਅੱਛਾ, ਕਿੱਦਾਂ ਮਤਲਬ ਵਧੀਆ ਪੈ ਜਾਂਦੀ ਦਿਹਾੜੀ?
ਹੋ, ਚੰਗੀ ਭਲੀ।
<laughs> ਸਹੀ ਐ, ਸਹੀ ਐ ਬਾਬੇ, ਜੁਗਾੜ ਵਧੀਆ ਲਾਇਆ ਹੈਂ, ਪਰ ਗਲਤ ਗੱਲ ਆ ਬਾ।
ਹੋਰ ਕੀ।
ਐਵੇਂ ਤੈਨੂੰ ਕਹਵਾਂ, ਗਲਤ ਗੱਲ ਆ ਯਾਰ। ਬਿਜ਼ਨਸ ਕਰਨਾ ਹਨਾ, ਤੁਸੀਂ ਕਹਿੰਦੇ ਭੈਣ ਚੋ ਜਿੱਦਾਂ ਮਰਜ਼ੀ ਕੀ ਜਿੱਦਾਂ ਮਰਜ਼ੀ ਟਾਈਮ ਪਾਸ ਕਰਨਾ, ਪਰ ਸਾਡੇ ਨਾਲੋਂ ਵਧੀਆ ਪੈਸੇ ਕਮਾਉਂਦੇ ਹੋਵੋਗੇ ਤੁਸੀਂ ਹਨਾ। ਕਿੰਨੇ ਕਮਾ ਲੈਂਦੇ ਵੈਸੇ ਉਦਾਂ ਮਹੀਨੇ ਦੇ?
ਮਹੀਨੇ ਦਾ ਆ ਜਾਂਦਾ 40-50 ਲੱਖ।
ਓ ਜਾ, ਮਜ਼ਾਕ ਕਰਦਾ ਭਾਈ ਤੂੰ।
ਸਹੁੰ ਲੱਗੇ ਵੱਡੇ ਮਹਾਰਾਜ ਦੀ।
ਵੱਡੇ ਮਹਾਰਾਜ ਦੀ, ਮਤਲਬ ਇੰਡੀਆ ਤੋਂ ਹੋ ਤੁਸੀਂ?
ਹਾਂਜੀ।
ਤੇ ਉਹ ਉੱਪਰ ਸ਼ੋਅ ਕਰਦਾ ਪਿਆ ਪਾਕਿਸਤਾਨ ਦਾ ਨੰਬਰ।
ID ਤੋਂ ਕਰ ਰਿਹਾ, ID ਤੋਂ।
ਅੱਛਾ, ID ਮਤਲਬ ਇਦਾਂ ਹੋ ਜਾਂਦੀ ਹਨਾ, ਇੱਧਰ ਉੱਧਰ ਜਿਹੜੀ ਮਰਜ਼ੀ ਕੰਟਰੀ ਦੀ ਪਾ ਸਕਦੇ ਆ।
ਹਾਂ।
ਇੱਕ ਤੁਸੀਂ WhatsApp ਤੇ ਕਾਲ ਲੈਣੀ, ਨਾ ਕੋਈ ਟਰੇਸ ਹੋਣਾ, ਨਾ ਕੋਈ ਚੱਕਰ, ਨਾ ਲੈਣਾ ਨਾ ਦੇਣਾ, ਹਨਾ? ਨਹੀਂ, ਸਹੀ ਆ। ਅੱਛਾ, ਜ਼ਿਆਦਾ ਟਾਰਗੇਟ ਕਿਹੜੇ ਬੰਦੇ ਹੁੰਦੇ, ਬਜ਼ੁਰਗ ਹੁੰਦੇ ਆ ਜਾਂ ਮੁੰਡੇ ਖੁੰਡੇ ਹੋ ਜਾਂਦੇ ਆ?
ਬਜ਼ੁਰਗ, ਬਜ਼ੁਰਗ।
ਅੱਛਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਹੁੰਦਾ ਇੰਨਾ ਕੀ ਹਿਸਾਬ ਕਿਤਾਬ ਆ। ਪਤਾ ਤੁਹਾਡਾ ਕਿੱਥੋਂ ਪਲਾਨ ਚੌਪਟ ਹੋਇਆ ਸਾਰਾ? ਜਿਹੜੀ ਵੀਡੀਓ ਨਹੀਂ ਬਣ ਜਾਂਦੀ, ਵੀਡੀਓ ਅੱਜ ਕੱਲ੍ਹ ਵਾਇਰਲ ਹੋ ਜਾਂਦੀ ਆ ਤੇ ਕਈਆਂ ਨੂੰ ਪਤਾ ਵਾ। ਆਪਾਂ ਨੂੰ ਵੀ ਇਦਾਂ ਹੀ ਪਤਾ ਸੀਗਾ ਕਿ ਚੱਲ ਫੋਨ ਆਉਣਾ ਵਾ, ਚੱਲ ਮੈਂ ਕਿਹਾ 2 ਮਿੰਟ ਭਾ ਨਾਲ ਮਸਤੀ ਕਰਦੇ ਆ, ਫਿਰ ਦੱਸ ਦਾਂਗੇ ਭਰਾਵਾ ਪਤਾ ਵਾ ਮੈਨੂੰ ਸਾਰਾ ਕੁਝ। ਪਰ ਮੈਂ ਹਜੇ ਤੱਕ ਯਕੀਨ ਨਹੀਂ ਕਰਦਾ 40-50 ਲੱਖ ਕਮਾਉਂਦੇ ਹੋਵੋਗੇ। ਹਾਂ, 5-7 ਲੱਖ ਕਹਿ ਦਿੰਦੇ, ਫਿਰ ਯਕੀਨ ਕਰ ਲੈਣਾ ਸੀ।
ਮੈਂ ਨਹੀਂ ਕਮਾਂਦਾ। ਇੱਥੇ ਦਿਹਾੜੀ ਇੰਨੀ ਪੈ ਜਾਂਦੀ ਏ ਸਾਡੇ ਪੂਰੇ, ਯਾਨੀ ਕਿ ਕੰਮ ਜਿੰਨੇ ਵੀ ਕਰਦੇ ਆ।
ਅੱਛਾ, ਟੀਮ ਵਰਕ ਆ ਤੁਹਾਡਾ। ਹੋਰ ਕੋਈ ਬੰਦਾ ਦੇਵਾਂ ਤੁਹਾਨੂੰ?
ਹਾਂਜੀ।
ਬੰਦਾ ਦੇਵਾਂ ਕੋਈ?
ਦੇ ਦਿਓ।
ਮੈਨੂੰ ਕਿੰਨੇ ਦਵੋਗੇ ਵਿੱਚੋਂ?
ਤੇਰਾ ਜਿਹੜਾ ਹਿੱਸਾ ਬਣੂਗਾ।
ਕਿੰਨੇ ਫਿਰ ਵੀ?
ਅੱਛਾ, ਮੈਨੂੰ ਐਨਾ ਦੱਸੋ ਕਿ ਕੋਈ ਤੁਹਾਡਾ ਕੋਈ ਇਹੋ ਜਿਹਾ ਬਜ਼ੁਰਗ ਹੋਵੇ ਜਿਹਦਾ ਕੋਈ ਬਾਹਰ ਭਾਣਜਾ ਭਤੀਜਾ ਗਿਆ ਹੋਵੇ, ਉਹਦਾ ਨੰਬਰ ਹੀ ਦੇ ਦੇ।
ਭਾਣਜਾ ਭਤੀਜਾ, ਭਾਣਜਾ ਭਤੀਜਾ, ਕੋਈ ਨਾ ਭਾਈ, ਲੱਭ ਲਾਂਗੇ ਆਪਾਂ।
ਸਹੁੰ ਲੱਗੇ ਜਿੰਨਾ ਤੇਰਾ ਹਿੱਸਾ ਬਣਦਾ ਹੋਇਆ, ਨਾ ਭੇਜਾਂ ਤੇ ਫੇਰ ਆਖੀਂ। ਜੇ ਉਹਨਾਂ ਪੈਸੇ ਦੇ ਦਿੱਤੇ ਤੇ।
ਸਟ੍ਰੈਟਜੀ ਕੀ ਹੁੰਦੀ ਆ ਤੁਹਾਡੀ? ਕਿੱਦਾਂ ਮਤਲਬ ਪੈਸੇ ਕਿੱਦਾਂ ਕਢਾਉਣੇ ਆ? ਮੰਨ ਲਓ ਅਕਾਊਂਟ ਆ ਗਿਆ, ਮੈਂ ਅਕਾਊਂਟ ਭੇਜ ਦੇਣਾ ਸੀ ਤੁਹਾਨੂੰ।
ਇੱਧਰੋਂ ਫਿਰ ਮੈਂ ਤੈਨੂੰ ਨਕਲੀ ਪਰਚੀ ਭੇਜਣੀ ਸੀ ਬੈਂਕ ਦੀ, ਸਟੈਂਪ ਲਾ ਕੇ।
ਓਕੇ।
ਹਾਂ, ਫਿਰ ਉੱਥੋਂ ਤੈਨੂੰ ਯਕੀਨ ਹੋਣਾ ਜਾਣਾ ਸੀ ਕਿ ਇਹਨੇ ਤੈਨੂੰ ਪੈਸੇ ਕਢਾ ਦੇਣੇ ਆ।
ਓਕੇ।
ਫਿਰ ਤੈਨੂੰ ਯਕੀਨ ਹੋਣਾ ਸੀ ਕਿ ਇਹਨੇ ਪੈਸੇ ਕਢਾ ਦਿੱਤੇ ਆ ਤੇ ਤੈਨੂੰ ਮੈਂ ਬੈਂਕ ਦੀ ਕਾਲ ਕਰਨੀ ਸੀ ਇੱਧਰੋਂ।
ਹਾਂਜੀ।
ਬੈਂਕ ਦੀ ਕਾਲ ਕਰਕੇ ਉਸ ਤੋਂ ਬਾਅਦ ਤੂੰ ਕਹਿਣਾ ਸੀ ਬੈਂਕ ਦੀ ਮੈਨੂੰ ਕਾਲ ਆਈ ਆ ਕਿ ਪੈਸੇ ਤੇਰੇ ਕੱਲ੍ਹ ਨੂੰ ਆਉਣਾ। ਫਿਰ ਮੈਂ ਤੈਨੂੰ ਕਹਿਣਾ ਸੀ ਯਾਰ ਮੈਂ ਏਜੰਟ ਦੇ ਪੈਸੇ ਦੇਣੇ, ਟਰੈਵਲ ਏਜੰਸੀ 'ਚ ਕੰਮ ਕਰਦਾ।
ਓਕੇ, ਅੱਛਾ, ਉਹਨੇ ਕਹਿਣਾ ਚੱਲ ਮੇਰੇ ਅਕਾਊਂਟ 'ਚ ਤਾਂ ਆਏ ਹੋਏ ਆ, ਮੈਂ ਭੇਜ ਦਿੰਦਾ ਵਾਂ।
ਭੇਜ ਦਿੰਦਾ ਵਾਂ।
ਪਰ ਸਾਰਾ ਪਲਾਨ ਫਿੱਕਾ ਪਤਾ ਕਿੱਥੇ ਪੈਂਦਾ ਤੁਹਾਡਾ? ਸ਼ੁਰੂਆਤ ਵਿੱਚ। ਸ਼ੁਰੂਆਤ ਵਿੱਚ ਜਦੋਂ ਪੁੱਛਦੇ ਨਹੀਂ ਕੌਣ ਬੋਲਦਾ, ਐਂ ਵਾਂ ਜੋ ਵਾਂ, ਜਾਂ ਤਾਂ ਪੱਕਾ ਕੋਈ ਬੰਦਾ ਲੱਭ ਕੇ ਉਹਦਾ ਨਾਂ ਲਓ, ਮੈਂ ਆਹ ਬੋਲਦਾ ਵਾਂ।
ਉਹ ਇੰਜ ਪਤਾ ਕੀ ਗੱਲ, ਐਂ ਪਤਾ ਜੇ ਕੋਈ ਪਹਿਚਾਣ ਲੇ ਤੇ ਪਹਿਚਾਣ ਲੇ, ਤੇ ਕਾਲ ਕੱਟ ਦੇਈ ਦੀ ਆ।
ਅੱਛਾ।
ਹੁਣ ਜਿਸ ਤਰ੍ਹਾਂ ਤੂੰ ਮੈਨੂੰ ਪਹਿਚਾਣ ਲਿਆ ਸੀ।
ਹਾਂ।
ਪਹਿਚਾਣ ਲੈਂਦੇ ਆ।
ਜ਼ਿਆਦਾਤਰ ਪਛਾਣ ਲੈਂਦੇ ਹੋਣੇ, ਮੈਨੂੰ ਇੰਨਾ ਪਤਾ ਵਾ, ਕਿਉਂਕਿ ਵਾਇਰਲ ਹੋਈ ਗਈ ਵੀਡੀਓ ਤੁਹਾਡੀ, ਵਾਇਰਲ ਹੋ ਜਾਂਦੀ ਐ ਨਾ। ਨੰਬਰ ਯਾਰ ਤੁਹਾਡਾ ਪੱਟ ਤਾਂ ਸਕਦੇ ਨਹੀਂ ਕੋਈ, ਇੰਨਾ ਤਾਂ ਮੈਨੂੰ ਵੀ ਪਤਾ ਵਾ।
ਹਾਂ।
ਬਾਹਰੋਂ ਕੰਮ ਚੱਲਦਾ ਵਾ ਸਾਰਾ। ਹੁਣ ਕੀ ਪਤਾ ਕਿੱਥੇ ਐ ਤੁਹਾਡਾ ਹੈੱਡਕੁਆਰਟਰ, ਕਿੱਥੇ ਆ।
ਮੈਂ ਕਿਹਾ ਗੂਗਲ ਪੇ 'ਚ ਥੋੜ੍ਹੇ ਬਹੁਤੇ ਪੈਸੇ ਪਏ ਆ।
ਮੇਰੇ ਕੋਲ? ਕੀ ਗੱਲ ਹੋ ਗਈ?
2-3 ਹਜ਼ਾਰ ਤੇ ਭੇਜ ਦੇ ਯਾਰ, ਆਈਡੀ ਲਵਾਣੀ ਆ, ਸਹੁੰ ਲੱਗੇ ਵਾਪਸ ਮੋੜ ਦਿਆਂਗਾ।
ਅੱਛਾ, 2-3 ਹਜ਼ਾਰ। ਮੈਂ ਯਾਰ ਗੂਗਲ ਪੇ ਚਲਾਉਂਦਾ ਨਹੀਂ, ਮੈਂ ਆਪਣੇ ਫਰੈਂਡ ਕੋਲ ਮੈਂ ਭਿਜਵਾ ਦੂੰਗਾ, ਕੋਈ ਨਾ। 2-3 ਹਜ਼ਾਰ ਦੀ ਕੋਈ ਗੱਲ ਨਹੀਂ।
ਭੇਜ ਦੇਂਗਾ ਵੀਰ, ਸਹੁੰ ਖਾ।
ਮੈਂ ਭੇਜ ਦੂੰਗਾ, ਪਰ ਮੈਨੂੰ 2 ਘੰਟੇ ਦੇ ਦੇ।
ਯਾਰ, ਬਹੁਤ ਟਾਈਮ ਮੰਗ ਰਿਹਾ, ਮੈਂ ਆਈਡੀ ਲਵਾਣੀ ਆ ਯਾਰ, ਸਹੁੰ ਲੱਗੇ ਜੇ ਲੱਗ ਗਈ ਨਾ, ਵੀਰ ਨੂੰ 5000 ਭੇਜ ਦਿਆਂਗਾ।
ਅੱਛਾ, ਨਹੀਂ, ਮੈਨੂੰ 2 ਘੰਟੇ ਦੇ ਦੇ ਭਾ।
ਮੈਂ ਪਾਕਿਸਤਾਨ ਤੋਂ ਹਾਂ ਵੈਸੇ।
ਆਹੋ, ਮਤਲਬ ਤੁਹਾਡਾ ਐਕਸੈਂਟ ਵਗੈਰਾ ਇੱਧਰਲਾ ਹੀ ਸਿੱਖਿਆ ਹੋਇਆ ਤੁਸੀਂ, ਤੁਹਾਨੂੰ ਪਤਾ ਜਦੋਂ ਸਕੈਮ ਹੀ ਇੱਧਰ ਕਰਨਾ ਸਾਰਾ, ਹਨਾ? ਤੁਸੀਂ ਜਿਹੜਾ ਜਦੋਂ ਕਿਹਾ ਨਾ ਸਹੁੰ ਲੱਗੇ ਵੱਡੇ ਮਹਾਰਾਜ ਦੀ, ਫਿਰ ਮੈਂ ਕਿਹਾ ਯਾਰ ਬੰਦਾ ਤੇ ਇੰਡੀਆ ਦਾ ਵਾ, ਜਿਹੜੇ ਹਿਸਾਬ ਨਾਲ ਸਹੁੰ ਖਾਧੀ ਇਹਨੇ। ਇਹ ਚੀਜ਼ਾਂ ਦਾ ਇਫੈਕਟ ਪੈਂਦਾ। ਵਧੀਆ ਤਿਆਰੀ ਕੀਤੀ ਐ ਤੁਸੀਂ ਮਤਲਬ।
ਲੈ, ਇੱਥੇ ਸਿੱਖ ਬਾਹਲੇ ਰਹਿੰਦੇ ਆ।
ਕਿੱਥੇ?
ਪਾਕਿਸਤਾਨ 'ਚ।
ਪਾਕਿਸਤਾਨ 'ਚ ਨਹੀਂ ਭਾਈ, ਉਹ ਤਾਂ ਇੰਡੀਆ 'ਚ ਰਹਿੰਦੇ ਆ।
ਨਹੀਂ, ਪਾਕਿਸਤਾਨ 'ਚ ਵੀ ਰਹਿੰਦੇ ਆ।
ਅੱਛਾ।
ਹਾਂ, ਨਨਕਾਣਾ ਸਾਹਿਬ।
ਅੱਛਾ, ਨਨਕਾਣਾ ਸਾਹਿਬ, ਆਹੋ, ਉੱਥੇ ਚੱਲ ਸੱਚ ਰਹਿੰਦੇ, ਹਾਂ। ਓਕੇ, ਸਹੀ ਆ।
ਵੀਰ, ਭੇਜ ਦੇਂਗਾ ਤੇ ਮੈਨੂੰ ਦੱਸ ਦੇ, ਮੈਂ ਤੈਨੂੰ ਖਾਤਾ ਪਾ ਦੇਣਾ ਗੂਗਲ ਪੇ ਵਾਲਾ।
ਚੱਲ ਮੈਨੂੰ 2 ਘੰਟੇ ਦੇ ਦੇ ਭਾ, 2 ਘੰਟੇ ਤੱਕ ਮੈਂ ਭੇਜ ਦਿੰਨਾ।
ਵੀਰ, ਹੁਣੇ ਹੀ 5-7 ਮਿੰਟਾਂ 'ਚ ਕਰ ਦੇ ਤੇ ਵੀਰ ਨੂੰ ਸਹੁੰ ਲੱਗੇ ਮੋੜ ਦਿਆਂਗਾ ਬਸ।
ਉਹ ਤੇ ਚਲੋ, ਉਹ 2-3 ਹਜ਼ਾਰ ਮੈਨੂੰ ਪਤਾ ਹੀ, ਮੈਂ ਤੇ ਇੱਕ ਹਿਸਾਬ ਦੇ ਪਾ ਦੇਣੇ ਆ ਮੈਨੂੰ ਇਹ, ਮੈਂ ਉਮੀਦ ਤੇ ਨਹੀਂ ਰੱਖਦਾ ਕਿਉਂਕਿ ਕੰਮ ਹੀ ਤੁਹਾਡਾ ਇਹ ਵਾ।
ਵੀਰ, ਨਾ ਮੋੜਾਂ ਨਾ, ਫੇਰ ਗੱਲ ਆਖੀਂ ਮੈਨੂੰ।
ਚੱਲ ਕੋਈ ਗੱਲ ਨਹੀਂ, ਮੈਨੂੰ 2 ਘੰਟੇ ਦੇ ਦੇ, 2 ਘੰਟੇ ਤੱਕ ਪਵਾ ਦੇਣਾ।
ਚੱਲ ਮੈਂ ਤੈਨੂੰ ਆਪੇ ਫੋਨ ਲਾਊਂਗਾ, ਕਿੰਨੇ ਕੁ ਵਜੇ? 1 ਕੁ ਵਜੇ ਕਾਲ ਲਾਵਾਂ ਤੈਨੂੰ?
1, ਹਾਂ, ਉਦੋਂ ਲਾ ਲਿਓ ਕਾਲ।
ਚੱਲ ਚੰਗਾ, ਹਾਂ।
ਚੱਲ ਠੀਕ ਆ।
ਕਰਦਾ।
ਓਕੇ, ਓਕੇ ਭਾਈ, ਓਕੇ। ਦੇਖ ਲਓ, ਹੁਣ ਕਿਹੜਾ ਬੰਦਾ ਫਸਾਈਏ, ਕਮੈਂਟ 'ਚ ਦੱਸੋ, ਆਪਾਂ ਉਹਦਾ ਨੰਬਰ ਦੇ ਦਾਂਗੇ। ਹੋਰ ਦੱਸੋ। ਸਾਲੇ। ਵੈਸੇ ਪਹਿਲੀ ਵਾਰੀ ਮੰਨਿਆ, ਕਹਿੰਦਾ ਵਾ ਮਤਲਬ 40-50 ਲੱਖ ਕਮਾ ਲਈਦਾ ਵਾ, ਪਰ ਜੇ ਇੰਨੇ ਕਮਾਉਂਦਾ ਹੋਵੇ ਤਾਂ 2-3 ਹਜ਼ਾਰ ਮੇਰੇ ਕੋਲ ਮੰਗਣਾ ਨਹੀਂ ਸੀ, ਇੰਨਾ ਤਾਂ ਪਤਾ। ਚਲੋ 40-50 ਲੱਖ ਤੇ ਨਹੀਂ, ਉਹ ਤਾਂ ਉਦਾਂ ਹੀ ਮਤਲਬ ਸਾੜਨ ਲਈ ਕਹਿ ਤਾ ਹੋਣਾ ਕਿ ਸੜੇ ਇੰਨੇ ਪੈਸੇ ਕਮਾ ਲੈਂਦੇ ਆ ਅਸੀਂ। ਬਾਕੀ ਸਤਿ ਸ੍ਰੀ ਅਕਾਲ ਆ ਬਈ, ਧਿਆਨ ਰੱਖੋ ਇਹਨਾਂ ਚੀਜ਼ਾਂ ਤੋਂ, ਹਨਾ। ਜ਼ਿਆਦਾ ਮਤਲਬ ਆਪ ਹੀ ਮੰਨ ਗਿਆ, ਕਹਿੰਦਾ ਬਜ਼ੁਰਗ ਬੰਦੇ ਜ਼ਿਆਦਾ ਸਾਡੇ ਸਕੈਮ 'ਚ ਸ਼ਾਮਲ ਹੁੰਦੇ ਆ।
ਸੋ ਇੱਕ ਆਪਦੇ ਘਰਦਿਆਂ ਨੂੰ ਇਹ ਚੀਜ਼ ਜ਼ਰੂਰ ਦੱਸਿਓ। ਆਪਾਂ ਵੀਡੀਓ ਆਪਾਂ ਤਾਂ ਦੇਖ ਲੈਂਦੇ, ਪਰ ਫੈਮਿਲੀ ਨੂੰ ਨਹੀਂ ਪਤਾ ਹੁੰਦਾ, ਇਸ ਲਈ ਬੜਾ ਧਿਆਨ ਨਾਲ।